ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਸ਼ਾ ਤਸਕਰ ਬਿਕਰਮ ਸਿੰਘ ਮਜੀਠੀਆ ਨਾਭਾ ਜੇਲ੍ਹ ਦੇ ਵਿੱਚ ਬੰਦ ਹੈਗਾ। ਉਹਦੇ ਨਾਲ ਮੁਲਾਕਾਤ ਕਰਨ ਵਾਸਤੇ ਸੁੱਚਾ ਸਿੰਘ ਲੰਗਾਹ ਗਿਆ ਸੀ, ਕੁਝ ਨਾਲ ਉਹਦੇ ਚਮਚੇ ਗਏ। ਪੁਲਿਸ ਦੇ ਨਾਲ ਤੂੰ ਤੂੰ ਮੈਂ ਮੈਂ ਹੋਈ ਕਿ ਤੁਸੀਂ ਮੁਲਾਕਾਤ ਨਹੀਂ ਕਰਨ ਦਿੰਦੇ। ਉਹ ਕਹਿੰਦੇ ਪਰਿਵਾਰਕ ਮੈਂਬਰਾਂ ਦੇ ਨਾਲ ਮੁਲਾਕਾਤ ਹੋ ਸਕਦੀ ਹੈ, ਆਮ ਬੰਦੇ ਦੇ ਨਾਲ ਮੁਲਾਕਾਤ ਅਸੀਂ ਨਹੀਂ ਕਰਵਾ ਸਕਦੇ। ਤੇ ਉੱਥੇ ਜਾ ਕੇ ਫੜਾਂ ਮਾਰੀਆਂ, ਕਹਿੰਦਾ ਜਦੋਂ ਸਾਡੀ ਸਰਕਾਰ ਆਈ, ਜਿਹੜਾ ਮਰਜ਼ੀ ਜੇਲ੍ਹ ਵਿੱਚ ਬੰਦ ਹੋਵੇ, ਕਹਿੰਦਾ ਅਸੀਂ ਇਹ ਕਾਨੂੰਨ ਬਣਾ ਦਿਆਂਗੇ ਵੀ ਉਹਦੇ ਨਾਲ ਮੁਲਾਕਾਤ ਕੀਤੀ ਜਾ ਸਕਦੀ ਹੈ ਜਦੋਂ ਸਾਡੀ ਸਰਕਾਰ ਆਈ। ਤੁਹਾਡੀ ਸਰਕਾਰ ਆਉਣੀ ਨਹੀਂ ਤੇ ਜੇਲ੍ਹ ਵਾਲਿਆਂ ਨੇ ਕਿਸੇ ਨਾਲ ਮੁਲਾਕਾਤ ਕਰਾਉਣੀ ਨਹੀਂ, ਇਹ ਗੱਲ ਵੀ ਚੇਤੇ ਰੱਖਿਓ। ਹੁਣ ਇਹ ਮੁਲਾਕਾਤਾਂ ਕਿਉਂ ਕਰਨ ਜਾਂਦੇ ਆ? ਇਹਨਾਂ ਨੂੰ ਇਹ ਚੀਜ਼ ਦਾ ਖਦਸ਼ਾ ਹੈਗਾ ਵੀ ਮਜੀਠੀਏ ਨੂੰ ਵੱਧ ਤੋਂ ਵੱਧ ਉਭਾਰਿਆ ਜਾਵੇ, ਮਤਲਬ ਸੁਰਖੀਆਂ ਦੇ ਵਿੱਚ ਬਣਿਆ ਰਵੇ। ਹੋਰ ਇਹਨਾਂ ਨੂੰ ਇਹ ਮਤਲਬ ਨਹੀਂ ਹੈਗਾ ਵੀ ਮਜੀਠੀਏ ਦੀ ਖੈਰ ਸੁੱਖ ਪੁੱਛਣ ਵਾਸਤੇ ਜਾਂਦੇ ਆ। ਮਤਲਬ ਜਿੰਨਾ ਮੀਡੀਆ ਸਾਡੇ ਤੇ ਫੋਕਸ ਕਰੂਗਾ, ਓਨਾ ਸਾਡੀ ਗੱਲਬਾਤ ਚੱਲੂਗੀ, ਚਰਚਾ ਛਿੜੂਗੀ। ਖਾਸ ਕਰਕੇ ਜਿਹੜੇ ਸੁੱਚਾ ਸਿੰਘ ਲੰਗਾਹ ਵਰਗੇ ਨੇ, ਇਹਨਾਂ ਦੀ ਕਰਤੂਤ ਬਾਰੇ ਸਭ ਨੂੰ ਪਤਾ ਹੀ ਹੈ ਵੀ ਕਿਹੋ ਜਿਹੇ ਕਿਰਦਾਰ ਦੇ ਮਾਲਕ ਨੇ। ਹੁਣ ਨਾਲ ਹੀ ਗੱਲ ਇੱਕ ਹੋਰ ਮੈਂ ਤੁਹਾਨੂੰ ਦੱਸਣੀ ਹੈ। ਭਗਵੰਤ ਮਾਨ ਨੇ ਵਿਜੀਲੈਂਸ ਨੂੰ ਲਾ ਦਿੱਤਾ। ਉਹ ਕਹਿੰਦਾ ਮਜੀਠੀਆ ਅੰਦਰ ਹੈ, ਜਾਣੀ ਕਿ ਸਾਲਾ ਅੰਦਰ ਹੈ, ਹੁਣ ਜੀਜੇ ਨੂੰ ਵੀ ਵਿਜੀਲੈਂਸ ਫੜੇਗੀ, ਵਿਜੀਲੈਂਸ ਪੁੱਛਗਿੱਛ ਕਰੂਗੀ, ਜਾਣੀ ਕਿ ਇਹ ਪੰਗਾ ਹੁਣ ਹੋਰ ਛਿੜੂਗਾ। ਛਿੜਨਾ ਵੀ ਚਾਹੀਦਾ। ਸੁਖਬੀਰ ਬਾਦਲ ਦੇ ਕੋਲੇ ਜਿੰਨੀ ਪ੍ਰਾਪਰਟੀ ਹੈਗੀ ਆ, ਪੁੱਛਗਿੱਛ ਉਹਦੀ ਵੀ ਹੋਣੀ ਚਾਹੀਦੀ ਆ ਵੀ ਇੰਨੀ ਪ੍ਰਾਪਰਟੀ ਕਿਵੇਂ ਬਣੀ, ਕਿੱਥੋਂ ਆਈ। ਜ਼ਿਆਦਾ ਤੌਰ ਤੇ ਜਿਹੜੀ ਮੈਨੂੰ ਗੱਲਬਾਤ ਪਤਾ ਲੱਗੀ ਹੈ ਵੀ ਜਿਹੜੀ ਇਹਨਾਂ ਦੀ ਸਰਕਾਰ ਹੁੰਦਿਆਂ ਲੁੱਟ ਖਸੁੱਟ ਹੋਈ ਹੈ, ਉਹ ਜ਼ਿਆਦਾ ਤੌਰ ਤੇ ਚਿੱਟਾ ਵੇਚ ਕੇ ਪ੍ਰਾਪਰਟੀ ਬਣੀ ਹੋਈ ਹੈ, ਇਹ ਸ਼ਰੇਆਮ ਪਤਾ ਹੈ। ਹੁਣ ਵਿਜੀਲੈਂਸ ਨੇ ਜਿਹੜਾ ਮਜੀਠੀਏ ਤੇ ਮੁਕੱਦਮਾ ਚਲਾਇਆ ਹੋਇਆ, ਉਹ ਇਹ ਹੈ ਵੀ ਇਹ ਜਿਹੜੀ ਪ੍ਰਾਪਰਟੀ ਬਣੀ ਹੈ ਵੀ ਇਹ ਪੈਸਾ ਕਿੱਥੋਂ ਆਇਆ, ਇਹ ਮਤਲਬ ਹੈ। ਹੁਣ ਇਦਾਂ ਹੀ ਸੁਖਬੀਰ ਬਾਦਲ ਦੀ ਪੁੱਛਗਿੱਛ ਹੋਣੀ ਹੈ। ਸੁਖਬੀਰ ਬਾਦਲ ਤੋਂ ਤਾਂ ਸ਼ਾਇਦ ਈਡੀ ਵੀ ਪੁੱਛਗਿੱਛ ਕਰੂਗੀ।
ਕਿਉਂਕਿ ਜਦੋਂ ਉਹਨੇ ਆਪਣੀ ਬੇਟੀ ਦਾ ਵਿਆਹ ਕੀਤਾ ਉਦੋਂ ਇਹ ਚਰਚਾ ਛਿੜਨ ਲੱਗੀ ਸੀ, ਛਿੜੀ ਨਹੀਂ। ਪੰਜ ਸੌ ਕਰੋੜ ਰੁਪਈਆ ਲਾਇਆ ਤੇ ਪੰਜ ਸੌ ਕਰੋੜ ਰੁਪਈਆ ਕਿਤੇ ਥੋੜਾ ਨਹੀਂ ਹੁੰਦਾ। ਕਿੱਥੇ ਕਿੱਥੇ ਖਰਚ ਕੀਤਾ ਇਹ ਪੁੱਛਿਆ ਜਾਣਾ। ਹੁਣ ਜਿਹੜੇ ਬੰਦੇ ਅਕਾਲੀ ਅਕਲੋਂ ਖਾਲੀ ਗਾਲੀ ਗਲੋਚ ਕਰਦੇ ਆ, ਉਹਨਾਂ ਨੂੰ ਵੀ ਬੇਨਤੀ ਹੈ ਵੀ ਗਾਲਾਂ ਕੱਢਣ ਦੇ ਨਾਲ ਸੁਖਬੀਰ ਬਾਦਲ ਸੱਚਾ ਨਹੀਂ ਬਣ ਸਕਦਾ, ਤੁਸੀਂ ਸੱਚੇ ਨਹੀਂ ਬਣ ਸਕਦੇ। ਸਵਾਲ ਤਾਂ ਇਹ ਹੈ ਵੀ ਇੰਨਾ ਲੁੱਟ ਖਸੁੱਟ ਕਰਕੇ ਜਿਹੜੀ ਪਾਰਟ ਇਹ ਪ੍ਰਾਪਰਟੀ ਬਣਾਈ ਹੈ ਵੀ ਇਹ ਕਿਵੇਂ ਬਣ ਗਈ? ਇਹ ਪੈਸਾ ਪੰਜਾਬ ਦੇ ਲੋਕਾਂ ਦਾ ਜਾਂ ਸਰਕਾਰ ਦੇ ਵਿੱਚ ਰਹਿੰਦਿਆਂ ਹੋਏ ਪੈਸਾ ਬਣਾਇਆ, ਕਿੱਥੋਂ ਆਇਆ? ਇਹ ਸਵਾਲ ਨੇ। ਸਿੱਧੀ ਜਿਹੀ ਗੱਲ ਕਹਿ ਦਈਏ ਵੀ ਹੁਣ ਵਾਰੀ ਸੁਖਬੀਰ ਬਾਦਲ ਦੀ ਹੈ, ਯਾਨੀ ਕਿ ਪਹਿਲਾਂ ਸਾਲਾ ਜੇਲ੍ਹ 'ਚ ਦਿੱਤਾ, ਹੁਣ ਜੀਜੇ ਨੂੰ ਵੀ ਜੇਲ੍ਹ 'ਚ ਦਿੱਤਾ ਜਾਊ। ਪੁੱਛਗਿੱਛ ਵਿਜੀਲੈਂਸ ਵੀ ਕਰੂਗੀ ਤੇ ਈਡੀ ਦੀ ਰੇਡ ਵੀ ਵੱਜਣੀ ਹੈ। ਹੁਣ ਜਿਹੜੇ ਅਕਾਲੀ ਅਕਲੋਂ ਖਾਲੀ, ਇਹਨਾਂ ਨੂੰ ਬੇਨਤੀ ਹੈ, ਵੈਸੇ ਤੁਹਾਨੂੰ ਪਤਾ ਲੱਗ ਹੀ ਹੈ ਹੁਣ, ਤੇ ਜੇ ਲੁੱਟ ਖਸੁੱਟ ਦਾ ਪੈਸਾ ਕਿਸੇ ਨੇ ਸਾਂਭਣਾ ਉਦੋਂ ਪਹਿਲਾਂ ਸਾਂਭ ਲਓ, ਨਹੀਂ ਫਿਰ ਮਜੀਠੀਏ ਵਾਂਗੂ ਚੀਕਾਂ ਤਾਂ ਮਾਰਨੀਆਂ ਪੈਣਗੀਆਂ। ਵੈਸੇ ਤਾਂ ਤੁਸੀਂ ਸਿਆਣੇ ਹੋ, ਤੁਸੀਂ ਤਾਂ ਜ਼ਮੀਨਾਂ ਜਮੂਨਾਂ ਖਰੀਦ ਰੱਖੀਆਂ ਨੇ, ਟਰੱਕ ਟਰੁੱਕ ਪਾ ਛੱਡੇ ਆ, ਕੋਠੀਆਂ ਕਾਰਾਂ ਮਹਿੰਗੀਆਂ ਲੈ ਚੁੱਕੇ ਹੋ ਤੁਸੀਂ, ਕੋਈ ਸ਼ੱਕ ਨਹੀਂ। ਪਰ ਫਿਰ ਵੀ ਵਿਜੀਲੈਂਸ ਦੀ ਗੱਡੀ ਕਿੱਧਰ ਨੂੰ ਆ ਸਕਦੀ ਹੈ ਇਹ ਕਿਸੇ ਨੂੰ ਕੁਛ ਹਜੇ ਪਤਾ ਨਹੀਂ। ਜਾਣੀ ਕਿ ਹੁਣ ਵਾਰੀ ਜਿਹੜੀ ਹੈ ਉਹ ਸੁਖਬੀਰ ਬਾਦਲ ਦੀ ਬਸ ਆਉਣ ਵਾਲੀ ਹੈ, ਨੇੜੇ ਲੱਗੀ ਹੈ। ਹੁਣ ਉਧਰ ਮਜੀਠੀਏ ਦੀ ਜ਼ਮਾਨਤ ਵਾਸਤੇ ਜ਼ੋਰ ਲੱਗਣਾ ਹਾਈ ਕੋਰਟ ਦੇ ਵਿੱਚ, ਦੇ ਦੇਣਗੇ ਵੀਹ ਤੀਹ ਕਰੋੜ ਰੁਪਈਆ, ਇਹਨਾਂ ਕੋਲ ਕਿਹੜਾ ਥੋੜਾ ਪੈਸਾ। ਪਰ ਨਾਲ ਦੀ ਨਾਲ ਸੁਖਬੀਰ ਬਾਦਲ ਨੂੰ ਵੀ ਹੁਣ ਵਿਜੀਲੈਂਸ ਨੇ ਪੁੱਛਗਿੱਛ ਕਰਨ ਦੇ ਲਈ ਬੁਲਾਉਣਾ ਤੇ ਈਡੀ ਨੇ ਵੀ ਬੁਲਾਉਣਾ। ਹੁਣ ਜਿਹੜੇ ਅਕਾਲੀ ਅਕਲੋਂ ਖਾਲੀ ਗਾਲੀ ਗਲੋਚ ਕਰਦੇ ਆ, ਉਹਨਾਂ ਨੂੰ ਥੋੜਾ ਜਿਹਾ ਅਕਲ ਤੋਂ ਕੰਮ ਲੈਣ ਦੀ ਲੋੜ ਹੈ ਵੀ ਐਵੇਂ ਨਹੀਂ ਈਡੀ ਛਾਪਾ ਮਾਰੂਗੀ, ਐਵੇਂ ਨਹੀਂ ਵਿਜੀਲੈਂਸ ਪੁੱਛਗਿੱਛ ਕਰੂਗੀ, ਦਾਲ ਚ ਕਾਲਾ ਤਾਂ ਹੈਗਾ ਹੀ ਹੈਗਾ। ਇੰਨੀਆਂ ਜ਼ਮੀਨਾਂ, ਇੰਨੀਆਂ ਬੱਸਾਂ, ਇੰਨੇ ਹੋਟਲ ਕਿੱਥੋਂ ਬਣਾਏ ਨੇ, ਇਹ ਪੁੱਛਗਿੱਛ ਹੋਣੀ ਚਾਹੀਦੀ ਹੈ। ਔਰ ਇਹ ਪ੍ਰਾਪਰਟੀ ਸਭ ਤੋਂ ਵੱਧ ਜੇ ਬਣਾਈ ਹੈ ਤਾਂ ਸੁਖਬੀਰ ਬਾਦਲ ਨੇ ਬਣਾਈ ਤੇ ਪੰਜਾਬ ਨੂੰ ਲੁੱਟ ਕੇ ਬਣਾਈ। ਸਾਢੇ ਚਾਰ ਲੱਖ ਕਰੋੜ ਦਾ ਕਰਜ਼ਾ ਪੰਜਾਬ ਸਿਰ ਤੇ ਘੱਟੋ ਘੱਟ ਪਚਾਨਵੇਂ ਹਜ਼ਾਰ ਕਰੋੜ ਦੀ ਪ੍ਰਾਪਰਟੀ ਇਕੱਲੇ ਸੁਖਬੀਰ ਬਾਦਲ ਕੋਲੇ ਹੈ। ਤੇ ਹੁਣ ਕਿੰਨੀਆਂ ਕੁ ਤਨਖਾਹਾਂ 'ਚ ਤੁਹਾਡੀਆਂ, ਕਿੰਨੀਆਂ ਕੁ ਪੈਨਸ਼ਨਾਂ ਲੱਗੀਆਂ ਨੇ, ਇਹ ਵੀ ਹਿਸਾਬ ਕਿਤਾਬ ਹੁੰਦਾ ਹੀ ਹੈ ਮੋਟਾ ਮੋਟਾ। ਬਸ ਗੱਲ ਮੁਕਾਈਏ ਵੀ ਹੁਣ ਸੁਖਬੀਰ ਬਾਦਲ ਤਿਆਰ ਰਵੇ ਤੇ ਜਿਹੜੇ ਚਮਚੇ ਚਾਪਲੂਸੀ ਕਰਦੇ ਨੇ ਤਿਆਰ ਉਹ ਵੀ ਰਹਿਣ, ਵਾਰੀ ਉਹਨਾਂ ਦੇ ਵੀ ਆਉਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।